ਦੋਸਤੋ, ਅੱਜ ਹੈਗਾ ਰਣਵੀਰ ਸਿੰਘ ਦਾ ਜਨਮ ਦਿਨ। ਆਪਾਂ ਦਿੰਦੇ ਹਾਂ ਉਹਨੂੰ ਸਭ ਤੋਂ ਪਹਿਲਾਂ ਜਨਮ ਦਿਨ ਦੀਆਂ ਮੁਬਾਰਕਾਂ। ਤੇ ਰਣਵੀਰ ਸਿੰਘ ਦੀ ਮੂਵੀ ਦਾ ਟੀਜ਼ਰ ਆਇਆ। ਟੀਜ਼ਰ ਫਿਲਮ ਦਾ ਨਾਮ ਹੈਗਾ ਵਾ dhrundher, ਤੇ ਸਟਾਰ ਕਾਸਟ ਹੈਗੀ ਆ ਰਣਵੀਰ ਸਿੰਘ, ਸੰਜੇ ਦੱਤ, ਆਰ ਮਾਧਵਨ ਤੇ ਅਰਜੁਨ ਰਾਮਪਾਲ, ਅਕਸ਼ੇ ਖੰਨਾ। ਮਤਲਬ ਵਧੀਆ ਘੈਂਟ ਐਕਟਰ ਕਹਿ ਲਓ, ਬਹੁਤ ਵਧੀਆ ਐਕਟਰ ਨੇ ਫਿਲਮ ਦੇ ਵਿੱਚ। ਫਿਲਮ ਦਾ ਤੁਸੀਂ ਟੀਜ਼ਰ ਦੇਖਦੇ ਹੋ ਨਾ, ਟੀਜ਼ਰ ਜਦੋਂ ਸ਼ੁਰੂ ਹੁੰਦਾ ਆ ਤਾਂ ਵਿੱਚ ਜੇ ਮੈਨੂੰ ਅੱਜ ਤੋਂ ਤੇਈ ਜਾਂ ਚੌਵੀ 'ਚ ਮੂਵੀ ਆਈ ਸੀ ਐਨੀਮਲ ਰਣਬੀਰ ਕਪੂਰ ਦੀ, ਅਤੇ ਉਹਦੇ ਵਿੱਚ ਜਦੋਂ ਗਾਣਾ ਵੱਜਿਆ ਸੀ ਨਾ ਪਹਿਲੀ ਵਾਰ ਜਦੋਂ ਟੀਜ਼ਰ ਆਇਆ ਸੀਗਾ ਅਰਜੁਨ ਵੈਲੀ ਨੇ ਗੱਲਬਾਤ, ਉਦੋਂ ਹੀ ਲੱਗਣ ਲੱਗਾ ਸੀ ਵੀ ਫਿਲਮ ਹਿੱਟ ਹੈ ਇਹ, ਕਿਉਂਕਿ ਠੇਠ ਪੰਜਾਬੀ Song, ਉਹ ਵੀ ਐਡੀ ਵੱਡੀ ਮੂਵੀ ਦੇ ਵਿੱਚ, ਉਹ ਵਧੀਆ ਲੱਗਿਆ, ਬਹੁਤ ਹੀ ਵਧੀਆ ਸੀ ਗੱਲਬਾਤ ਕਹਿੰਦੇ ਆ ਜਿਵੇਂ ਪੰਜਾਬੀ 'ਚ। ਅਤੇ ਹੁਣ ਆਹ dhrundher ਦਾ ਆਇਆ ਟੀਜ਼ਰ, ਤੁਸੀਂ ਫਿਲਮ ਦਾ ਟੀਜ਼ਰ ਦੇਖਿਓ ਜਾ ਕੇ, ਅਤੇ ਟੀਜ਼ਰ ਦੇ ਵਿੱਚ ਜਦੋਂ ਬੀਟ ਵੱਜਦੀ ਹੈ ਨਾ ਪੰਜਾਬੀ, ਪਰ ਜਦੋਂ ਸ਼ੁਰੂ ਹੁੰਦਾ ਗਾਣਾ ਇੱਕੋ ਦਮ ਠੇਠ ਪੰਜਾਬੀ ਮੁਹੰਮਦ ਸਦੀਕ ਸਾਹਬ ਦਾ, ਜੇ ਮੈਨੂੰ ਯਾਰ ਮੇਰਾ ਜੇ ਜ਼ਹਿਰ ਦੇਵੇ ਮੈਂ ਗੜ ਗੜ ਕਰਕੇ ਪੀ ਲਾਂਗੀ। ਜਦੋਂ ਇਹ ਗਾਣਾ ਸ਼ੁਰੂ ਹੁੰਦਾ ਨਾ ਮੁਹੰਮਦ ਸਾਹਿਬ ਦੀ, ਮੁਹੰਮਦ ਸਦੀਕ ਸਾਹਿਬ ਦੀ ਆਵਾਜ਼ ਦੇ ਵਿੱਚ ਹੀ, ਤਾਂ ਬਹੁਤ ਹੀ ਵਧੀਆ ਲੱਗਦਾ ਵੀ ਇੱਕ ਹੋਰ ਬਹੁਤ ਵੱਡੀ ਫਿਲਮ ਦੇ ਵਿੱਚ, ਹਿੰਦੀ ਮੂਵੀ ਦੇ ਵਿੱਚ ਇਸ ਤਰ੍ਹਾਂ ਗੀਤ ਨੂੰ ਲਿਆ ਗਿਆ। ਠੇਠ ਹੀ ਗੀਤ ਚੱਕਿਆ, ਉਹੀ ਸੇਮ ਬੀਟ, ਉਹੀ ਸੇਮ ਮਤਲਬ ਚੱਕ ਕੇ ਜਿਵੇਂ ਜਿਵੇਂ ਪਹਿਲਾਂ ਡੈਕ 'ਚ ਕੈਸਟਾਂ ਵੱਜਦੀਆਂ ਹੁੰਦੀ ਸੀ ਨਾ ਪੁਰਾਣੇ ਮਿਊਜ਼ਿਕ ਨਾਲ, ਉਹ ਸੇਮ ਹੀ ਮਿਊਜ਼ਿਕ ਚੱਕ ਕੇ, ਸੇਮ ਹੀ ਉਹ ਕਾਪੀ ਚੱਕ ਕੇ ਉਹਦੇ ਨਾਲ ਅਟੈਚ ਕਰਤਾ ਟੀਜ਼ਰ ਦੇ ਨਾਲ, ਐਨ ਠੇਠ ਪੰਜਾਬੀ ਗੱਲਬਾਤ। ਨਹੀਂ ਤਾਂ ਕੀ ਹੋਣ ਲੱਗ ਗਿਆ ਸੀ ਹਿੰਦੀ ਫਿਲਮਾਂ ਦੇ ਵਿੱਚ, ਜਦੋਂ ਪੰਜਾਬੀ Song ਵੱਜਦੇ ਹੁੰਦੇ ਸੀ ਨਾ, ਉਹ ਹਿੰਦੀ ਅਤੇ ਪੰਜਾਬੀ ਮਿਕਸ ਕਰ ਦਿੰਦੇ ਸੀ, ਉਹ ਗੱਲਬਾਤ ਜਿਹੀ ਨਹੀਂ ਬਣਦੀ ਹੁੰਦੀ ਸੀ, ਐਂ ਲੱਗਦਾ ਸੀ ਯਾਰ ਸਾਡਾ ਗਾਣਾ ਹੀ ਖਰਾਬ ਕਰਤਾ ਪੰਜਾਬ ਦਾ ਇੰਨਾ ਵਧੀਆ। ਪਰ ਇੱਕ ਐਨੀਮਲ ਦੇ ਵਿੱਚ ਇੱਕ ਆ dhrundher, ਦੁਹਿੰਦਰ ਆ, ਦੁਹੰਦਰ ਆ, ਮੈਂ ਨਾਮ ਨਹੀਂ ਬੋਲਿਆ ਜਾਂਦਾ ਯਾਰ, ਕੀ ਕਰੀਏ। ਅਤੇ ਚਲੋ, ਪਰ ਉਹ ਗੀਤ, ਤੁਹਾਡਾ ਧਿਆਨ ਜ਼ਿਆਦਾਤਰ ਉਹ ਗੀਤ ਵੱਲ ਜਾਊਗਾ। ਬੇਸ਼ੱਕ ਐਕਟਰ ਬਹੁਤ ਨੇ ਇਹਦੇ ਵਿੱਚ, ਫਿਲਮ ਦੇ ਵਿੱਚ। ਜਦੋਂ ਟੀਜ਼ਰ ਸ਼ੁਰੂ ਹੁੰਦਾ ਨਾ, ਜਦੋਂ ਇਹਦੇ ਵਿੱਚ ਗੀਤ ਵੱਜਦਾ ਮੁਹੰਮਦ ਸਦੀਕ ਸਾਹਿਬ ਦਾ, ਰਣਜੀਤ ਕੌਰ ਜੀ ਨੇ ਗਾਇਆ ਹੋਇਆ, ਇਕੱਠਿਆਂ ਨੇ ਗਾਇਆ ਹੋਇਆ ਡੁਇਟ Song ਸੀਗਾ ਇਹ। ਜਦੋਂ ਇਹ ਵੱਜਦਾ ਨਾ, ਤੁਹਾਡਾ ਜ਼ਿਆਦਾਤਰ ਧਿਆਨ ਗੀਤ ਵੱਲ ਜਾਂਦਾ, ਤੁਸੀਂ ਸੋਚੋਗੇ ਕਿਹਦਾ ਗਾਇਆ ਹੋਇਆ। ਪਰ ਜਿਹੜੇ ਪੰਜਾਬੀ ਪੁਰਾਣੇ, ਮਤਲਬ ਵੀ ਜਿਹੜੇ ਗਾਣੇ ਪਹਿਲਾਂ ਪੁਰਾਣੇ ਓਲਡ ਸੁਣਦੇ, ਜਿਹੜੇ ਅੱਜ ਵੀ ਪਸੰਦ ਕਰਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਕਿਹਦਾ ਗਾਣਾ ਵਾ। ਤਾਂ ਗੱਲਬਾਤ ਪੂਰੀ ਹੈ ਗਾਣੇ ਦੇ ਵਿੱਚ। ਤੁਸੀਂ ਵੀ ਇੱਕ ਵਾਰ ਟੀਜ਼ਰ ਦੇਖੋ। ਮੈਂ ਫਿਲਮ ਦਾ, ਮੈਂ ਇੱਥੇ ਫਿਲਮ ਦਾ ਰਿਵਿਊ ਜਾਂ ਟੀਜ਼ਰ ਦਾ ਰਿਵਿਊ ਕਰਨ ਨਹੀਂ ਆਇਆ, ਮੈਂ ਇਹ ਦੇਖਣਾ, ਮੈਂ ਸਿਰਫ ਮੁਹੰਮਦ ਸਦੀਕ ਸਾਹਿਬ ਕਰਕੇ, ਬੀਬਾ ਰਣਜੀਤ ਕੌਰ ਜੀ ਕਰਕੇ ਉਹ ਤੋਂ ਤਿੰਨ ਵਾਰ ਟੀਜ਼ਰ ਦੇਖਿਆ। ਗੱਲਬਾਤ ਘੈਂਟ ਆ ਪੂਰੀ। ਤੁਸੀਂ ਵੀ ਇੱਕ ਵਾਰ ਟੀਜ਼ਰ ਜਾ ਕੇ ਦੇਖੋ, ਤੁਹਾਨੂੰ ਵੀ ਮਜ਼ਾ ਆਊਗਾ ਮੁਹੰਮਦ ਸਦੀਕ ਸਾਹਿਬ ਦਾ ਗਾਣਾ ਸੁਣ ਕੇ। ਜਿਹੜੇ ਅੱਜ ਦੇ ਆ, ਜਿਨ੍ਹਾਂ ਨੂੰ ਨਹੀਂ ਪਤਾ, ਉਹਦਾ ਸਰਚਾ ਮਾਰ ਮਾਰ ਦੇਖਣ ਵੀ ਇਹ ਕਿਹਨੇ ਗਾਇਆ।
ਇੱਕ ਵਾਰ ਟੀਜ਼ਰ ਜ਼ਰੂਰ ਦੇਖਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।